ਅਸ਼ਲੀਲਤਾ ਜਿਹੜੀ ਫੈਲ ਰਹੀ ਆ, ਦੇਖੋ ਜੀ, ਸਾਰਿਆਂ ਨੂੰ ਪਤਾ ਉਹਦਾ ਸਾਧਨ ਹੈਗਾ ਮੋਬਾਈਲ। ਮੋਬਾਈਲ ਕੋਈ ਗਲਤ ਮਕਸਦ ਲਈ ਤਾਂ ਬਣਾਇਆ ਨਹੀਂ ਗਿਆ। ਦੇਖੋ, ਪਿੱਛੇ ਜੇ ਨਿਊਜ਼ ਆਈ ਸੀ ਦੋ ਤਿੰਨ ਹਫ਼ਤੇ ਪਹਿਲਾਂ ਵੀ ਇੱਕ ਲੜਕਾ ਛੇ ਘੰਟੇ ਦੇ ਵਿੱਚ ਯੂਪੀ ਰੋਜ਼ ਲਾਉਂਦਾ ਸੀ, ਯੂਪੀਐਸਸੀ ਤਿਆਰੀ ਕਰਦਾ ਸੀ ਮੋਬਾਈਲ ਤੋਂ, ਤੇ ਯੂਪੀਐਸਸੀ ਅਟੈਂਪਟ ਕੱਢ ਗਿਆ। ਜਦੋਂ ਆਪਾਂ ਬਿਨਾਂ ਅਲਰਟ ਹੋਏ ਕੁਝ ਵੀ ਚੀਜ਼ ਦੇਖਦੇ ਨਾ, ਉਹ ਬੈਕ ਡੋਰ ਤੋਂ ਦਿਮਾਗ ਦੇ ਸਬ ਕੌਨਸ਼ੀਅਸ ਤੋਂ ਐਂਟਰ ਕਰ ਜਾਂਦਾ ਆ ਤੇ ਉਹ ਪੱਕੇ ਤੌਰ ਤੇ ਕਰਦਾ। ਨਸ਼ੇ ਨੂੰ ਤਾਂ ਆਪਾਂ ਨਸ਼ਾ ਕਹਿੰਦੇ, ਸਮੈਕ ਨੂੰ ਸਮੈਕ ਕਹਿੰਦੇ ਆ ਤੇ ਬੰਦਾ ਕਹਿੰਦੇ ਉਹ ਸ਼ਰਾਬੀ ਹੋ ਗਿਆ, ਪਰ ਇਹਦੀ ਪਹਿਚਾਣ ਕਈ ਵਾਰੀ ਕਾਰੀ ਨਹੀਂ ਹੁੰਦੀ, ਰਿਜ਼ਲਟ ਨਿਕਲਦਾ ਮੌਤ ਜਾਂ ਕਤਲ।
ਜੀ ਜੀ ਇਹ ਹੈ, ਇਹ ਵੀ ਨਸ਼ਾ ਹੀ ਹੈ।
ਨਸ਼ੇ ਤੋਂ ਵੀ ਜ਼ਿਆਦਾ ਖਤਰਨਾਕ ਆ, ਉਹਦੀ ਤਾਂ ਪਹਿਚਾਣ ਆ ਨਾ, ਉਹਦੀ ਤਾਂ ਪਹਿਚਾਣ ਆ।
ਨਸ਼ੇ ਤੋਂ ਵੀ ਉਹਦੀ ਪਹਿਚਾਣ।
ਪਰ ਇੱਥੇ ਕੀ ਹੋ ਰਿਹਾ ਆ, ਉਹ ਬੇਟਾ ਜਾਂ ਬੇਟੀ ਕਹਿੰਦੀ ਵੀ ਪੰਜ ਸੌ ਦਾ ਮਤਲਬ ਨੈਟ ਪੈਕ ਮੁੱਕ ਗਿਆ, ਨੈਟ ਪੈਕ ਪਵਾ ਦਿੰਦੇ ਆ, ਜਾਣੇ ਅਣਜਾਣੇ ਮਾਂ-ਬਾਪ ਚੈੱਕ ਹੀ ਨਹੀਂ ਕਰ ਪਾਉਂਦੇ ਵੀ ਇਹ ਦੇਖ ਕੀ ਰਹੇ ਆ।
O T T platforms ਵਗੈਰਾ ਵਧੇ ਆ ਔਰ ਉਹਦੇ ਤੇ ਹੱਦ ਤੋਂ ਵੱਧ ਬੋਲਡ ਕੰਟੈਂਟ ਪਿਆ। ਮੈਂ ਸਿੱਧੇ ਸਪਸ਼ਟ ਸ਼ਬਦਾਂ 'ਚ ਗੱਲ ਕਰਾਂ ਵੀ ਮੁਆਫ ਕਰਨਾ, ਸ਼ਾਇਦ ਇਹ ਸੌਫਟ ਪੋਰਨ ਹੈ। ਇਹਨਾਂ ਦਾ ਵਧਣਾ ਕੀ ਨੌਜਵਾਨਾਂ ਨੂੰ ਹਿੱਟ ਕਰ ਰਿਹਾ?
ਇਹਦੇ ਨਾਲ ਸਮਾਜਿਕ ਤਾਣੇ ਬਾਣੇ ਨੂੰ ਤੇ ਰਿਸ਼ਤਿਆਂ ਨੂੰ ਇੱਕ ਘੁਣ ਲੱਗ ਚੁੱਕਾ। ਹੁਣ ਦੇਖੋ, ਆਪਾਂ ਇੱਥੇ ਕੁਦਰਤੀ এনवायरमेंਟ ਦੇ ਵਿੱਚ ਬੈਠੇ, ਮਾਹੌਲ ਆਪਣਾ ਕੁਦਰਤੀ ਆ। ਇੱਥੇ ਆਪਾਂ ਮੋਟਰ ਦੀ ਪਾਣੀ ਦੀ ਆਵਾਜ਼ ਆ ਰਹੀ ਆ, ਆ ਹਰਿਆਲੀ ਅੱਖਾਂ ਲਈ ਟੌਨਿਕ ਆ, ਚਿੜੀਆਂ ਦੀ ਆਵਾਜ਼ ਆ ਰਹੀ ਆ, ਹਰਿਆਲੀ ਆ, ਸ਼ਾਂਤਮਈ ਮਾਹੌਲ ਆ। ਹੁਣ ਜੇ ਮੈਂ ਘਰ ਬਹਿ ਕੇ ਇੱਥੇ ਨਾ ਆਵਾਂ ਜਾਂ ਤੁਸੀਂ ਨਾ ਆਓ ਤੇ ਇਹਦੀ ਮੈਂ ਵੀਡੀਓ ਦੇਖਣ ਲੱਗ ਪਵਾਂ, ਹੁਣ ਵੀਡੀਓ ਦੇਖਣੀ ਤੇ ਇੱਥੇ ਆ ਕੇ ਆਪਾਂ ਬੈਠੇ, ਕਿੰਨਾ ਜ਼ਮੀਨ ਅਸਮਾਨ ਦਾ ਫਰਕ ਹੈ।
ਬਹੁਤ ਜ਼ਿਆਦਾ।
ਉਹਦੇ ਵਿੱਚ ਉਹ ਮੰਨਦੇ ਆ ਸਟੂਡੈਂਟ, ਕਈਆਂ ਦੇ ਮੋਬਾਈਲ ਮੈਂ ਛਡਾਈ ਵੀ ਆ, ਡੀ ਐਡਿਕਸ਼ਨ ਕਰਾਈ ਮੈਂ ਮੋਬਾਈਲ ਦੀ ਉਹਨਾਂ ਦੀ।
ਇਹ ਮੁੰਡੇ ਕੁੜੀਆਂ ਕਹਿ ਰਹੇ ਆ ਕਿ ਜੀ ਇਹ ਸਾਡਾ ਰੁਜ਼ਗਾਰ ਹੈ, ਸਾਡਾ ਘਰ ਇਹਦੇ ਤੋਂ ਚੱਲਦਾ, ਸਾਡਾ ਬਾਪੂ ਬਿਮਾਰ ਪਿਆ, ਅਸੀਂ ਇਲਾਜ ਕਰਾ ਰਹੇ ਹਾਂ, ਅਸੀਂ ਉਹ ਕਰਦੇ ਹਾਂ, ਸਾਡਾ ਘਰ ਇੱਥੋਂ। ਇਹ ਵਾਜਬ ਆ ਵੈਸੇ ਇਹਨਾਂ ਦਾ ਤਰਕ, ਤੁਸੀਂ ਮੰਨਦੇ ਆ ਇਹਨੂੰ?
ਕਰਦਾ ਚੰਗਾ ਕੰਟੈਂਟ ਪੀਆਰ ਪੰਜਾਬ ਸਾਰਾ ਦੇਖਦਾ, ਮੈਂ ਕਹਿੰਦਾ ਪਾਕਿਸਤਾਨ ਵਾਲੇ ਵੀ ਦੇਖਦੇ ਆ, ਤੁਹਾਡੇ ਜਿਹੜੇ ਆਪਣਾ ਲਹਿੰਦਾ ਪੰਜਾਬ ਆ ਉਧਰ ਵਾਲੇ ਵੀ ਦੇਖਦੇ ਆ।
ਹੈਲੋ ਦੇ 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 ਦੇ
ਠੀਕ ਨਹੀਂ ਪਤਾ ਤੇ ਫਿਰ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਆ ਕਿ ਸਾਡਾ ਕੁੜੀ ਮੁੰਡਾ ਚੈਨਲ ਚੱਲ ਰਿਹਾ, ਕਿਹੜਾ ਕੰਟੈਂਟ ਪਾ ਰਿਹਾ, ਉਹਨਾਂ ਨੂੰ ਵਰਜੋ। ਤਾਂ ਜੇ ਪਤਾ ਆ ਉਹਦੇ ਬਾਵਜੂਦ ਕਮਾਈ ਖਾ ਰਹੀ ਤੇ ਫਿਰ ਇਹ ਬਹੁਤ ਹੀ ਗਲਤ ਗੱਲ ਹੈ, ਘਾਤਕ ਗੱਲ ਹੈ।
ਘਾਤਕ ਗੱਲ ਹੈ, ਘਾਤਕ।
ਮੈਂ ਕਹਿੰਦਾ ਹੁੰਦਾ ਵੀ ਧਾਰਮਿਕ ਜਾਂ ਅਧਿਆਤਮਿਕ ਸਿੱਖਿਆ ਤੋਂ ਬਿਨਾਂ ਤੁਸੀਂ ਅਧੂਰੇ ਆ। ਤੁਹਾਡੇ ਇੱਕ ਪੈਰ ਮਜ਼ਬੂਤ ਹੋ ਜਾਊਗਾ ਦੁਨਿਆਵੀ ਸਿੱਖਿਆ ਜਿਹੜੀ ਅਸੀਂ ਦਿੰਦੇ ਹਾਂ। ਅਧਿਆਤਮਿਕ ਸਿੱਖਿਆ ਨਾਲ ਇਨਸਾਨ ਹੋਰ ਜ਼ਿਆਦਾ ਮਜ਼ਬੂਤ ਹੁੰਦਾ, ਦੁੱਖ ਦਰਦ ਨੂੰ ਝੱਲਣਾ ਆ ਜਾਂਦਾ ਉਹਨੂੰ, ਉਹਨੂੰ ਪਾਰ ਕਰਨਾ ਆ ਜਾਂਦਾ, ਉਹਨੂੰ ਹਿੰਮਤ ਮਿਲਦੀ ਆ।